ਸਤਿ ਸ਼੍ਰੀ ਅਕਾਲ ਫਰੈਂਡਸ, welcome ਕਰਦੇ ਤੁਹਾਡਾ ਆਪਣੇ YouTube channel ਤੇ ਅਨਹਦ ਗਿੱਲ ਵਲੌਗਸ ਤੇ। ਅੱਜ ਅਸੀਂ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਜਿੱਦਾਂ ਅੱਜ ਅਨਹਦ ਮੇਰੇ ਨਾਲ ਜੁੜੀ ਆ, ਅੱਜ ਸੰਡੇ ਨੂੰ ਛੁੱਟੀ ਸੀ ਤੇ ਇਹ ਵੀਡੀਓ ਜਿਹੜੀ ਆ ਇਹ ਪੋਸਟ ਹੋਣੀ ਆ ਟਿਊਜ਼ਡੇ ਨੂੰ। ਇਹ ਆਪਾਂ ਅਪਲੋਡ ਟਿਊਜ਼ਡੇ ਕਰਾਂਗੇ, ਮੰਗਲਵਾਰ ਸਵੇਰੇ ਅੱਠ ਵਜੇ। ਤੇ ਸੋ ਇਹ ਸੂਟ ਆਪਾਂ ਤੁਹਾਨੂੰ ਦਿਖਾਉਣੇ ਆ ਕਾਟਨ ਦੇ ਤੇ ਬੜੀ ਸਸਤੀ ਜੀ ਰੇਂਜ ਜੇ ਤੇ ਬੜੇ ਟੌਪ ਦੇ ਸੂਟ ਜੇ। ਕਾਟਨ ਜਿਹੜੀ ਜੇ ਇਹ ਥੋੜੀ ਜਿਹੀ ਮਿਕਸ ਕਾਟਨ ਚ ਆਉਂਦੀ ਜੇ। ਤੇ ਇਹਦੀ ਜਿਹੜੀ ਸ਼ਰਟ ਆ ਉਹਦੇ ਉੱਪਰ ਤੁਸੀਂ ਵੇਖ ਸਕਦੇ ਜੇ ਪੈਚ ਦਾ ਲੱਗਾ ਜੇ ਵੀ ਨੈਕ। ਇਹ ਸਾਰਾ ਜਿਹੜਾ ਜੇ ਇਹ ਪੈਚ ਆ, ਕਢਾਈ ਨਹੀਂ ਗੀ।
ਨਾਲੇ ਜਿਹੜੇ ਸੂਟ ਆ ਉਹ ਬਹੁਤ ਜ਼ਿਆਦਾ ਸੋਹਣੇ ਆ।
ਹਾਂ, ਬਹੁਤ ਜ਼ਿਆਦਾ ਸੋਹਣੇ। ਤੇ ਜਿਹੜੀਆਂ ਇਹਦੇ ਜਿਹੜੇ ਘੇਰਾ ਵਰਕ ਨੇ, ਘੇਰਿਆਂ ਦੇ ਉੱਪਰ ਵੀ ਇਹਦੇ ਜਿਹੜਾ ਜੇ ਉਹ ਸੇਮ ਪੈਚ ਦਾ ਡਿਜ਼ਾਈਨ ਜਿਹੜਾ ਜੇ ਬਣਿਆ ਜੇ।
ਨੈਕ ਤੇ ਵੀ ਵਰਕ ਹੋਇਆ ਵਾ।
ਨੈਕ ਦਾ ਵੀ ਪੈਚ ਆ ਤੇ ਇਹਦੇ ਨਾਲ ਬਾਟਮ ਵੀ ਸੇਮ, ਮਤਲਬ ਆਲ ਓਵਰ ਸੂਟ ਹੀ ਸਮਝੋ ਤੁਸੀਂ, ਸੇਮ ਪ੍ਰਿੰਟ ਦੀ ਬਾਟਮ ਆ। ਤੇ ਸ਼ਰਟ ਦੀ ਕੱਟ ਜਿਹੜੀ ਜੇ ਉਹ ਇਹਨਾਂ ਦੀ ਆਊਗੀ ਜੇ ਸਵਾ ਦੋ ਮੀਟਰ ਦੀ, ਬਾਟਮ ਜਿਹੜੀ ਜੇ ਢਾਈ ਮੀਟਰ ਦੀ ਤੇ ਦੁਪੱਟਾ ਕਾਟਨ ਦਾ ਆਊਗਾ ਜੇ ਦੋ ਮੀਟਰ ਦਾ। ਬਹੁਤ ਸ਼ਾਨਦਾਰ ਦੁਪੱਟਾ ਜੇ ਇਹ ਵੀ। ਤੇ ਆ ਜੇ ਪ੍ਰਿੰਟ ਦੁਪੱਟਾ ਡਿਜੀਟਲ ਬਹੁਤ ਜ਼ਿਆਦਾ ਸੋਹਣਾ।
ਦੁਪੱਟੇ ਤੇ ਇੱਕ ਫਲਾਵਰ ਟਾਈਪ ਬਣਿਆ।
ਹਾਂ, ਇਹਨਾਂ ਦਾ ਰੇਟ ਜਿਹੜਾ ਜੇ ਇਹ ਹੈਗਾ ਜੇ ਸਿਰਫ ਪੰਜ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ।
ਫਲਾਵਰ ਟਾਈਪ।
ਸਿੰਗਲ ਸੂਟ ਦਾ ਰੇਟ ਹੈਗਾ ਜੇ ਪੰਜ ਸੌ ਪੰਜਾਹ ਰੁਪਈਏ, ਦੋ ਬੁੱਕ ਕਰਦੇ ਜੇ ਤਾਂ ਤੁਹਾਨੂੰ ਹਜ਼ਾਰ ਦੇ ਦੋ ਮਿਲ ਜਾਣਗੇ।
ਇਹ
ਇਹਦੇ ਵਿੱਚ ਕਲਰ ਆਪਸ਼ਨਾਂ ਤੁਹਾਨੂੰ ਦਿਖਾ ਦਿੰਦੇ ਆਪਾਂ, ਕਲਰ ਹੈਗੇ ਇਹਨਾਂ ਦੇ ਵਿੱਚ।
ਜਿਸ ਤਰ੍ਹਾਂ ਇਹਦੇ ਥੱਲੇ ਗ੍ਰੀਨ ਸੀ, ਇਹਦੇ ਵਿੱਚ ਆ ਗਿਆ ਮਜੈਂਟਾ।
ਹਾਂ, ਮਜੈਂਟਾ ਆ ਗਿਆ ਇਹਦੇ ਵਿੱਚ। ਆ ਲਓ ਜੀ, ਬਹੁਤ ਸੋਹਣਾ ਤੇ ਬੜਾ ਹੀ ਸ਼ਾਨਦਾਰ ਜਿਹਾ ਕਲਰ ਜੇ। ਤੇ ਇਹ ਇਹਦੀ ਨਾਲ ਬਾਟਮ ਜੇ ਤੇ ਨਾਲ ਹੀ ਇਹਦੇ ਦੁਪੱਟਾ ਜੇ ਕਾਟਨ ਦਾ। ਆਹ ਆ ਗਈ ਇਹਦੀ ਬਾਟਮ ਤੇ ਆਹ ਆ ਗਿਆ ਇਹਦਾ ਮਸਲੀਨ ਦਾ ਦੁਪੱਟਾ। ਆ ਲਓ ਜੀ, ਪ੍ਰਿੰਟਡ ਦੁਪੱਟਾ ਜੇ, ਬਹੁਤ ਸ਼ਾਨਦਾਰ ਸੂਟ ਜੇ। ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ ਪੰਜ ਸੌ ਤੇ ਪੰਜਾਹ ਰੁਪਈਏ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ।
ਇਹ ਤੇ ਆਹ ਵਾਲਾ ਸੂਟ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ।
ਹਾਂਜੀ, ਇਹ ਕਾਟਨ ਬੇਸ ਨੇ, ਮਿਕਸ ਕਾਟਨ ਸਟੱਫ ਜੇ।
ਹੁਣ ਆ ਗਿਆ ਆਪਣੇ ਕੋਲ ਰੈੱਡ ਕਲਰ।
ਆ ਲਓ ਜੀ, ਇਹਦੇ ਵਿੱਚ ਰੈੱਡ ਕਲਰ ਆ ਗਿਆ ਜੇ ਤੇ ਇਹਦੇ ਨਾਲ ਵੀ ਸੇਮ ਇਦਾਂ ਹੀ ਬਾਟਮ ਤੇ ਪਲੱਸ ਦੁਪੱਟਾ ਜਿਹੜਾ ਜੇ ਉਹ ਵੀ ਆ ਜਾਊਗਾ ਜੇ ਨਾਲ ਹੀ। ਆ ਲਓ ਜੀ, ਦੁਪੱਟੇ ਬਹੁਤ ਸ਼ਾਨਦਾਰ ਨੇ ਇਹਨਾਂ ਦੇ ਤੇ ਸਾਢੇ ਸੱਤ ਸੌ ਸਾਢੇ ਅੱਠ ਸੌ ਵਾਲੀਆਂ ਰੇਂਜਾਂ ਸੂਟਾਂ ਦੀਆਂ ਜਿਹੜੀਆਂ ਆਪਾਂ ਅੱਜ ਤੁਹਾਨੂੰ ਦੇ ਦੇਣੀਆਂ ਸਸਤੀਆਂ ਹੀ।
ਜਿਹਨੂੰ ਜਿਹਨੂੰ ਪਸੰਦ ਆਇਆ ਉਹ ਸਕਰੀਨਸ਼ਾਟ ਕਰਕੇ ਸਾਨੂੰ ਭੇਜ ਦਿਓ।
ਹਾਂਜੀ,
ਸੇਮ ਸੂਟ ਆ।
ਆ ਲਓ ਜੀ, ਆ ਆ ਗਿਆ ਜੇ ਨਾਲ ਇਹਦੇ ਮਜੈਂਟਾ ਕਲਰ ਦੇ ਨਾਲ। ਬਹੁਤ ਸੋਹਣਾ ਸੀ, ਬਹੁਤ ਜ਼ਿਆਦਾ ਸੋਹਣਾ ਸੂਟ ਜੇ ਤੇ ਬਹੁਤ ਸੋਹਣੀ ਸ਼ੇਡ ਜੇ ਇਹਦੀ। ਆਹ ਹੈਗੀ ਇਹਦੀ ਬਾਟਮ ਨਾਲ ਤੇ ਆਹ ਇਹਦਾ ਹੈਗਾ ਜੇ ਦੁਪੱਟਾ। ਦੁਪੱਟੇ ਬਹੁਤ ਸ਼ਾਨਦਾਰ ਨੇ, ਪ੍ਰਿੰਟ ਬਹੁਤ ਸੋਹਣੇ ਦੁਪੱਟਿਆਂ ਦੇ।
ਥੋੜਾ ਜਾਮ ਜਾਮਨੀ ਜਿਹਾ ਸ਼ੇਡ ਆ।
ਇਹਦੇ ਵਿੱਚ ਤੁਹਾਨੂੰ ਹੁਣ ਆਪਾਂ ਹੋਰ ਨਵਾਂ ਡਿਜ਼ਾਈਨ ਦਿੰਨੇ ਆ ਇੱਕ। ਆਲ ਓਵਰ ਸੂਟ ਨੇ ਇਹ ਵੀ, ਇਹ ਵੀ ਕਾਟਨ ਦੇ ਸੂਟ ਜੇ, ਕਾਟਨ ਬੇਸ ਨੇ, ਬਹੁਤ ਸ਼ਾਨਦਾਰ ਸੂਟ ਜੇ ਇਹ ਵੀ। ਇਹ ਵੀ ਸੇਮ ਰੇਂਜ ਤੇ ਸੇਮ ਰੇਟ ਦੇ ਵਿੱਚ ਆ ਜਾਣਗੇ ਜੇ। ਆਲ ਓਵਰ ਸੂਟ, ਕੱਟ ਜਿਹੜੀ ਜੀ ਇਹਨਾਂ ਦੀ ਚਾਰ ਪਚੱਤਰ ਦੀ ਜੇ, ਵੱਡੇ ਪਰ ਦੇ ਵਿੱਚ ਪੰਜ ਮੀਟਰ ਦੇ ਕਰੀਬ, ਪੰਜ ਤੋਂ ਥੋੜੀ ਜਿਹੀ ਘੱਟ ਆ, ਤੇ ਅਪਰੋਕਸੀਮੇਟ ਇਹਨੂੰ ਪੰਜ ਮੰਨ ਕੇ ਚੱਲੋ ਤੁਸੀਂ।
ਤੇ ਸੂਟ ਹੋਏਗਾ ਬਹੁਤ ਹੀ ਸੋਹਣਾ, ਇੱਥੇ ਪ੍ਰਿੰਟ ਬਣੇ ਫਲਾਵਰ ਦੇ।
ਮੂੰਗੀਆ ਸ਼ੇਡ ਦਾ ਪ੍ਰਿੰਟ ਜੇ ਇਹਦੇ ਵਿੱਚ ਬਹੁਤ ਸ਼ਾਨਦਾਰ, ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਜੇ। ਇਹ ਵੀ ਤੁਸੀਂ ਵੇਖ ਸਕਦੇ ਜੇ, ਕਾਟਨ ਦਾ ਦੁਪੱਟਾ ਜੇ। ਇਹਨਾਂ ਦੀ ਕੱਟ ਜਿਹੜੀ ਦੁਪੱਟਿਆਂ ਦੀ ਜੇ ਇਹ ਹੈਗੀ ਜੇ ਦੋ ਦੋ ਮੀਟਰ ਦੀ।
ਦੋ
ਤੇ ਗਰਲਿਸ਼ ਸੂਟ ਜੇ ਬਹੁਤ ਜ਼ਿਆਦਾ ਸੋਹਣੇ ਜੇ, ਤੇ ਸ਼ਿਪਿੰਗ ਫ੍ਰੀ ਜੇ ਇਹਨਾਂ ਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ। ਆਹ ਲਓ ਜੀ, ਮੈਂ ਫੇਰ ਇੱਕ ਵਾਰੀ ਸੂਟ ਚੈੱਕ ਕਰਾ ਦਿੰਦਾ। ਸਾਰੇ ਸੂਟ ਤੇ ਆਊਗੀ ਜੇ ਫਰੰਟ ਦੇ ਵਿੱਚ ਕਢਾਈ ਵਰਕ, ਐਮਬ੍ਰੋਇਡਰੀ ਸਾਰੇ ਹੋਈ ਜੇ, ਥੱਲੇ ਇਹਦੇ ਲੱਗਾ ਜੇ ਲੈਸ ਦਾ ਵਰਕ, ਤੇ ਲੈਂਥ ਜਿਹੜੀ ਇਹਨਾਂ ਦੀ ਜੇ ਬਤਾਲੀ ਤੱਕ ਰੈਡੀ ਹੋ ਜਾਂਦੀ ਜੇ ਬੜੇ ਆਰਾਮ ਦੇ ਨਾਲ। ਤੇ ਇਹਦੇ ਵਿੱਚ ਕਲਰ ਆਪਸ਼ਨਾਂ ਤੁਹਾਨੂੰ ਮੈਂ ਦਿਖਾ ਦਿੰਦਾ, ਬਹੁਤ ਜ਼ਿਆਦਾ ਸੋਹਣੇ ਆ ਆਪਣੇ ਕੋਲ।
ਜਿਹਨੂੰ ਵੀ ਪਸੰਦ ਆਇਆ ਉਹ ਸਾਨੂੰ ਸਕਰੀਨਸ਼ਾਟ ਕਰ ਦਿਓ।
ਆ ਲਓ ਜੀ, ਇਹਦੇ ਵਿੱਚ ਆ ਗਿਆ ਫਰੋਜੀ ਕਲਰ,
ਫਰੋਜੀ ਕਲਰ ਆ ਗਿਆ।
ਲਾਈਟ ਪੈਰਟ ਸ਼ੇਡ, ਤੇ ਇਧਰੋਂ ਆ ਗਈ ਨਾਲ ਇਹਦੇ ਮਸਟਰਡ ਸ਼ੇਡ।
ਹਾਂਜੀ,
ਆ ਲਓ ਜੀ, ਆਹ ਸੇਮ ਡਿਜ਼ਾਈਨ, ਇਹ ਸੇਮ ਡਿਜ਼ਾਈਨ ਦੇ ਵਿੱਚ ਜੇ ਸੇਮ ਜਿਹੜੇ ਨੇ ਆ ਜਾਣਗੇ ਇਹਦੇ ਵਿੱਚ ਕਲਰ। ਆ ਲਓ ਜੀ, ਇਹਨਾਂ ਦੇ ਨਾਲ ਦੁਪੱਟੇ ਜਿਹੜੇ ਆ ਉਹ ਵੀ ਸੇਮ ਹੀ ਆ ਜਾਣਗੇ ਜੇ, ਜਿੱਦਾਂ ਇਹਦੇ ਨਾਲ ਮਸਟਰਡ ਕਲਰ ਦਾ ਆ ਗਿਆ ਦੁਪੱਟਾ,
ਇਹਦੇ ਨਾਲ ਫਰੋਜੀ ਕਲਰ ਦਾ,
ਇਹਦੇ ਨਾਲ ਆ ਗਿਆ ਫਰੋਜੀ ਕਲਰ ਦਾ ਦੁਪੱਟਾ। ਆ ਲਓ ਜੀ, ਬਹੁਤ ਸ਼ਾਨਦਾਰ ਦੁਪੱਟਾ ਜੇ, ਬਹੁਤ ਸੋਹਣਾ ਜੇ।
ਇਹਦਾ ਵੀ ਪੈਰਟ ਕਲਰ ਦਾ ਦੁਪੱਟਾ।
ਇਹਦੇ ਨਾਲ ਬਾਟਮ ਆ, ਆਹ ਆਲ ਓਵਰ ਨੇ, ਇਹਦੇ ਨਾਲ ਬਾਟਮ ਆ ਗਈ ਪ੍ਰਿੰਟਡ। ਤੇ ਇਹ ਕੀ ਆ? ਇਹ ਵੀ ਆਲ ਓਵਰ ਹੈ, ਇਹਦੇ ਨਾਲ ਵੀ ਪ੍ਰਿੰਟਡ ਬਾਟਮ ਆ ਗਈ,
ਇਹਦੇ ਨਾਲ ਵੀ ਪ੍ਰਿੰਟਡ ਹੀ ਆ।
ਇਹਦੇ ਨਾਲ ਵੀ ਹੈ।
ਲੱਗਦਾ
ਲਓ ਜੀ, ਇਹ ਆਲ ਓਵਰ ਫਿਰ ਆਪਣੇ ਕੋਲ ਇੱਕੋ ਸੂਟ ਹੀ ਹੈ।
ਆ ਜੇ ਇੱਕ ਆਲ ਓਵਰ,
ਅੱਛਾ, ਆਲ ਓਵਰ ਆਊਗਾ, ਓਕੇ।
ਇੱਕ ਆ ਵੇਖੋ ਆਲ, ਆ ਵੀ ਵੇਖੋ, ਆ ਜੇ ਆਲ ਓਵਰ, ਇਹ ਅਲੱਗ ਹੀ ਮੈਨੂੰ ਲੱਗਦਾ।
ਨਹੀਂ, ਆ ਵੀ ਆਲ ਓਵਰ ਹੀ ਹੈ। ਆ ਲਓ ਜੀ, ਤੇ ਇਸ ਤੋਂ ਬਾਅਦ ਤੁਹਾਨੂੰ ਮੈਂ ਹੋਰ ਦਿਖਾ ਦਿੰਦਾ ਪ੍ਰਿੰਟ ਆਲ ਓਵਰ ਆਪਣੇ ਕੋਲ ਬਹੁਤ ਸ਼ਾਨਦਾਰ ਨੇ, ਉਹ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਆ ਲਓ ਜੀ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਇਹ ਵੀ ਆ ਗਿਆ ਜੇ ਮਸਲੀਨ ਕਾਟਨ ਦਾ, ਬਹੁਤ ਸ਼ਾਨਦਾਰ ਦੁਪੱਟਾ ਜੇ ਇਹਦਾ ਵੀ।
ਆਹ ਕਲਰ ਆ ਗਿਆ ਬਹੁਤ ਹੀ ਜ਼ਿਆਦਾ ਸੋਹਣਾ। ਚਲੋ ਜਿਹੜਾ ਪ੍ਰਿੰਟ ਉਹ ਸੇਮ ਹੈ, ਥੋੜਾ ਡਿਜ਼ਾਈਨ ਹੋ ਜਾਊਗਾ ਥੋੜਾ ਡਿਫਰੈਂਟ, ਬਟ ਪ੍ਰਿੰਟ ਜਿਹੜਾ ਉਹੀ ਰਹਿਣਾ ਵਾ,
ਹਾਂ, ਡਿਜ਼ਾਈਨ ਚੇਂਜ ਹੋ ਸਕਦਾ ਜੇ, ਪ੍ਰਿੰਟ ਸੇਮ ਰਹੂਗਾ। ਕਲਰ ਜਿਹੜਾ ਜੇ ਉਹ ਵੀ ਸੇਮ ਹੀ, ਉਹ ਕਲਰ ਚੇਂਜ ਆਈ ਜਾਣਗੇ, ਪ੍ਰਿੰਟ ਜਿਹੜੇ ਨੇ ਉਹ ਹੀ ਆ ਜਾਣਗੇ।
ਪ੍ਰਿੰਟ ਉਹੀ ਰਹਿਣਾ।
ਆ ਰਿਹਾ ਜੀ, ਬਹੁਤ ਸ਼ਾਨਦਾਰ ਦੁਪੱਟਾ ਜੇ ਇਹਦੇ ਨਾਲ ਵੀ। ਰੇਟ ਸੇਮ ਹੀ ਜੇ ਅੱਜ ਪੰਜ ਸੌ ਪੰਜਾਹ ਰੁਪਏ ਜੇ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ।
ਤੇ ਆਹ ਲਓ ਜੀ, ਅੱਗੇ ਫੇਰ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਸੂਟ, ਸ਼ਾਨਦਾਰ ਜਿਹਾ ਸੂਟ।
ਆਹ ਵਾਲਾ ਸੂਟ ਮੈਨੂੰ ਬਹੁਤ ਹੀ ਜ਼ਿਆਦਾ ਸੋਹਣਾ ਲੱਗਾ।
ਅਨਹਦ ਨੂੰ ਬਹੁਤ ਪਸੰਦ ਆਇਆ ਸੂਟ ਆ। ਇਹਦੇ ਵੀ ਸੇਮ ਆ ਜੂਗੀ ਨੈਕ ਦੇ ਉੱਤੇ ਲੈਸ, ਸਾਰੀ ਲੈਸ ਦੀ ਫਿਲਿੰਗ ਜੇ, ਆਲ ਓਵਰ ਸੂਟ ਜੇ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਵੀ ਆ ਗਿਆ ਜੇ ਡਿਜੀਟਲ, ਬਹੁਤ ਸ਼ਾਨਦਾਰ ਕਾਟਨ ਦਾ ਦੁਪੱਟਾ ਜੇ ਇਹਦੇ ਨਾਲ।
ਦੁਪੱਟਾ ਵੀ ਬਹੁਤ ਹੀ ਜ਼ਿਆਦਾ ਸੋਹਣਾ।
ਆਹ ਲਓ, ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਸੇਮ ਰੇਂਜ ਦੇ ਵਿੱਚ, ਸ਼ਿਪਿੰਗ ਆਊਗੀ ਫ੍ਰੀ ਇਹਦੇ ਉੱਤੇ। ਇੱਕ ਮਿੰਟ ਸਟਾਪ ਕਰਿਓ ਵੀਡੀਓ, ਉਹ ਕੈਂਚੀ ਫੜੀ।
ਲਟਕਣ ਲੱਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ।
ਆਹ ਲਓ ਜੀ, ਇਹਦੇ ਵਿੱਚ ਅਗਲਾ ਕਲਰ ਆ ਗਿਆ ਜੇ, ਬਹੁਤ ਸ਼ਾਨਦਾਰ ਤੇ ਬਹੁਤ ਜਾਨਦਾਰ। ਰੇਟ ਇਹਨਾਂ ਦਾ ਸਿਰਫ ਪੰਜ ਸੌ ਪੰਜਾਹ ਰੁਪਏ ਜੇ ਤੇ ਬਹੁਤ ਸੋਹਣੇ ਸੂਟ ਜੇ। ਇਹਦੇ ਇਹਦੇ ਨਾਲ ਦੁਪੱਟੇ ਜਿਹੜੇ ਜੇ ਉਹ ਆਉਣਗੇ ਜੇ ਤੁਹਾਡੇ ਕਾਟਨ ਦੇ, ਡਿਜੀਟਲ ਪ੍ਰਿੰਟ ਜੇ, ਬਹੁਤ ਸ਼ਾਨਦਾਰ ਦੋ ਦੋ ਮੀਟਰ ਦੇ ਦੁਪੱਟੇ ਜੇ ਤੇ ਸਾਰੇ ਗਰਲਿਸ਼ ਸੂਟ ਜੇ, ਬਹੁਤ ਪਿਆਰੇ ਜੇ ਸੂਟ ਜੇ। ਹੈਲਦੀ ਕਸਟਮਰ ਜਿਹੜੇ ਆ ਉਹ ਪਲੀਜ਼ ਮੈਸੇਜ ਫੋਨ ਕਰ ਲਿਓ, ਫਿਰ ਉਸ ਤੋਂ ਬਾਅਦ ਆਰਡਰ ਕਰਿਓ।
ਪਿਸਤਾ ਕਲਰ ਆ ਗਿਆ ਆ ਗਿਆ ਪਰਪਲ ਕਲਰ, ਲਵੈਂਡਰ।
ਜਿਹੜੀਆਂ ਨਾਰਮਲ ਕੁੜੀਆਂ ਨੇ, ਨਾਰਮਲ ਜਿਹੜੇ ਨੇ ਕਸਟਮਰ ਨੇ, ਉਹਨਾਂ ਦੇ ਤਾਂ ਬੜੇ ਆਰਾਮ ਦੇ ਨਾਲ ਜਿਹੜੇ ਬਣਦੇ ਜੇ ਸੂਟ।
ਨਾਲੇ ਤੇ ਨੈਕ ਤੇ ਲੱਗਿਆ ਝੂਮਰ
ਝੂਮਰ ਨਹੀਂ ਲੱਗਾ, ਲਟਕਣ।
ਉਹ ਲਟਕਣ ਨਹੀਂ।
ਆ ਲਓ ਜੀ, ਕਲਰ ਬਹੁਤ ਪਿਆਰਾ ਜੇ, ਬਹੁਤ ਸ਼ਾਨਦਾਰ ਸੂਟ ਜੇ ਤੇ ਬਹੁਤ ਜਾਨਦਾਰ ਸੂਟ ਜੇ। ਹੁਣ ਤੁਹਾਨੂੰ ਦਿਖਾਉਂਦੇ ਆਪਾਂ, ਆਲ ਓਵਰ ਸੂਟ ਆ ਜਾਊਗਾ, ਦੁਪੱਟਾ ਆਊਗਾ ਜੇ ਨਾਲ ਇਹਦੇ ਪੇਂਟ ਵਾਲਾ ਤੇ ਬਹੁਤ ਹੀ ਸ਼ਾਨਦਾਰ ਸੂਟ ਜੇ ਇਹ ਵੀ ਆ ਰਿਹਾ ਜੀ। ਆ ਲਓ ਜੀ, ਇੱਕ ਮਿੰਟ ਸਟਾਪ ਕਰਿਓ, ਇਹਦੇ ਕੱਟਣੇ।
ਤੇ ਆਹ ਕਲਰ ਆ ਗਿਆ ਬਹੁਤ ਹੀ ਜ਼ਿਆਦਾ ਸੋਹਣਾ, ਨਾਲੇ ਤੇ ਹੈਗਾ ਮਜੈਂਟਾ ਕਲਰ ਦਾ ਫਲਾਵਰ
ਇਹ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਆਲ ਓਵਰ ਘੇਰੇ ਦੇ ਉੱਤੇ ਹੈਗਾ ਜੇ ਇਹਦੇ ਪੈਚ ਵਰਕ ਤੇ ਇਹ ਤੁਹਾਨੂੰ ਮਿਲ ਜੂਗਾ ਜੇ ਆਲ ਓਵਰ ਸੂਟ ਨਾਲ ਮਸਲੀਨ ਕਾਟਨ ਦਾ ਪੇਂਟ ਵਾਲਾ ਦੁਪੱਟਾ। ਦੁਪੱਟੇ ਬਹੁਤ ਸ਼ਾਨਦਾਰ ਜੇ ਇਹਨਾਂ ਸੂਟਾਂ ਦੇ ਵਿੱਚ ਤੇ ਸੂਟ ਜਿਹੜੇ ਜੇ ਉਹ ਵੀ ਬਹੁਤ ਸੋਹਣੇ ਜੇ।
ਦੁਪੱਟਾ ਹੈਗਾ ਇਹਦੇ ਵਿੱਚ ਵਾਈਟ
ਮਸਲੀਨ ਕਾਟਨ ਦਾ ਦੁਪੱਟਾ ਜੇ ਵਾਈਟ, ਇਹਦੀ ਕੱਟ ਜਿਹੜੀ ਜੇ ਦੁਪੱਟੇ ਦੀ ਇਹ ਵੀ ਦੋ ਮੀਟਰ ਦੀ ਜੇ।
ਤੇ ਇਹਦੇ ਜਿਹੜਾ ਫਲਾਵਰ ਬਣਿਆ ਉਹ ਤੇ ਉਹ ਤੋਂ ਵੀ ਸੋਹਣਾ ਦੁਪੱਟੇ ਤੇ।
ਹਾਂ, ਆ ਲਓ ਜੀ, ਇਹਦੇ ਉੱਤੇ ਫਲਾਵਰ ਜਿਹੜੇ ਜੇ ਇਹ ਬਹੁਤ ਸ਼ਾਨਦਾਰ ਜੇ
ਹਾਂਜੀ,
ਤੇ ਨਾਲ ਫੋਰ ਸਾਈਡ ਲੱਗੀ ਜੇ ਲੈਸ ਇਹਦੇ। ਆ ਲਓ ਜੀ, ਆਹ ਸੂਟ ਦੀ ਲੁੱਕ ਜੇ ਪੂਰੀ ਘੈਂਟ, ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਆ ਲਓ ਜੀ, ਇਹ ਸਿਰਫ ਤੁਹਾਨੂੰ ਮਿਲਣਗੇ ਜੇ ਪੰਜ ਸੌ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ। ਆਹ ਕਲਰ ਜਿਹੜਾ ਜੇ ਇਹ ਤੇ ਬਹੁਤ ਸ਼ਾਨਦਾਰ ਹੈ ਨਾ, ਇਹ ਤੇ ਅਨਹਦ ਕਹਿੰਦੀ ਸੀ ਮੇਰਾ ਪਰਸਨਲ ਫੇਵਰਟ ਵੀ ਕਲਰ ਹੈ।
ਯੈਸ।
ਆ ਲਓ ਜੀ, ਬਹੁਤ ਪਿਆਰਾ ਜਿਹਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ। ਦੁਪੱਟਾ ਜਿਹੜਾ ਜੇ ਇਹਦਾ ਉਹ ਵੀ ਬਹੁਤ ਜ਼ਿਆਦਾ ਸੋਹਣਾ ਜੀ।
ਜਿੰਨਾ ਕਹਿ ਲੋ ਨਾ ਸੋਹਣਾ ਵਾ, ਉਹ ਤੋਂ ਘੱਟ ਆ,
ਉਹ ਤੋਂ ਘੱਟ ਹੈ ਕਿ ਵੱਧ ਆ?
ਉਹ ਤੋਂ ਵੱਧ ਆ ਸਰ।
ਅੱਛਾ,
ਉਲਟਾ ਬੋਲੀ ਜਾਂਦੀ ਅੱਜ।
ਕੋਈ ਗੱਲ ਨਹੀਂ, ਅੱਜ ਪਹਿਲੇ ਦਿਨ ਡਿਆ ਨਾ ਜਦੋਂ ਵੀਡੀਓ ਬਣਾਉਣ ਤਾਂ ਕਰਕੇ। ਆ ਲਓ ਜੀ, ਦੁਪੱਟਾ ਚੈੱਕ ਕਰੋ ਇਹਦਾ ਤੁਸੀਂ, ਮਸਲੀਨ ਕਾਟਨ ਦਾ ਵਾਈਟ ਬੇਸ ਜੇ ਨਾਲ ਦੁਪੱਟੇ ਦਾ ਤੇ ਬਹੁਤ ਜ਼ਿਆਦਾ ਸ਼ਾਨਦਾਰ ਜਿਹੜਾ ਜੇ ਬਲੌਕ ਪੇਂਟ ਹੈਂਡ ਪੇਂਟ ਇਹਦੇ ਉੱਪਰ ਹੋਇਆ ਜੇ।
ਜਿਹੜੇ ਕਲਰ ਦੇ ਫਲਾਵਰ ਹੁੰਦੇ ਆ ਦੁਪੱਟੇ 'ਚ ਉਹੀ ਫਲਾਵਰ ਹੁੰਦੇ ਆ।
ਦੁਪੱਟੇ 'ਚ ਵੀ ਉਹੀ ਫਲਾਵਰ ਆਉਣਗੇ। ਆ ਚੈੱਕ ਕਰ ਲਓ ਇੱਕ ਵਾਰੀ ਫੇਰ ਇਹਨੂੰ।
ਆ ਲਓ ਜੀ। ਤੇ ਇਹ ਸਸਤੀ ਜੀ ਰੇਂਜ ਤੇ ਸਸਤੇ ਜਿਹੇ ਸੂਟ ਜਿਹੜੇ ਆ, ਬਹੁਤ ਜ਼ਿਆਦਾ ਸੋਹਣੇ ਬੁਟੀਕ ਸਟਾਈਲ ਦੇ ਵਿੱਚ ਪ੍ਰਿੰਟਡ ਜੇ ਕਾਟਨ ਦੇ ਸੂਟ, ਇਹ ਤੁਹਾਨੂੰ ਮਿਲਣਗੇ ਜੇ ਸਿਰਫ ਆਪਣੇ ਕੋਲ ਪੰਜ ਸੌ ਪੰਜਾਹ ਰੁਪਈਆ ਦਾ ਸਿੰਗਲ ਸੂਟ। ਦੋ ਸੂਟ ਬੁੱਕ ਕਰਦੇ ਜੇ ਤਾਂ ਇੱਕ ਹਜ਼ਾਰ ਦੇ ਲੱਗ ਜਾਣਗੇ ਤੁਹਾਨੂੰ। ਸ਼ਿਪਿੰਗ ਜਿਹੜੀ ਜੀ ਉਹ ਫ੍ਰੀ ਦਵਾਂਗੇ ਆਲ ਓਵਰ ਇੰਡੀਆ ਦੇ ਵਿੱਚ। ਪੇਮੈਂਟ ਜਿਹੜੀ ਆਨਲਾਈਨ ਐਡਵਾਂਸ ਹੋਊਗੀ, ਕੈਸ਼ ਔਨ ਡਿਲੀਵਰੀ ਜਿਹੜੀ ਉਹ ਆਪਾਂ ਨਹੀਂ ਕਰਦੇ।
ਨਹੀਂ ਕਰਦੇ।
ਤੇ ਬਾਕੀ ਚੇਂਜ ਐਕਸਚੇਂਜ ਕੁਛ ਨਹੀਂ ਜੇ ਹੋਣਾ, ਪਲੀਜ਼ ਇਹ ਬੇਨਤੀ ਜੇ ਸਾਡੀ। ਸੂਟ ਲੈਣ ਤੋਂ ਪਹਿਲਾਂ ਮੈਸੇਜ ਕਾਲ ਕਰਕੇ ਜੋ ਵੀ ਤੁਹਾਡੇ ਮਨ 'ਚ ਡਾਊਟ ਹੈ ਕਲੀਅਰ ਕਰ ਸਕਦੇ ਜੀ ਸਾਡੇ ਨਾਲ। ਤੇ ਬਾਕੀ ਕੋਈ ਵੀ ਡਿਫੈਕਟ ਸੂਟ ਆਉਂਦਾ ਤੁਹਾਨੂੰ, ਪਹਿਲੀ ਗੱਲ ਤੇ ਆਪਾਂ ਆਉਣ ਨਹੀਂ ਦਿੰਦੇ। ਸਾਨੂੰ ਓਪਨਿੰਗ ਵੀਡੀਓ ਦੀ ਚਾਹੀਦੀ ਹੁੰਦੀ ਜੇ, ਫਿਰ ਉਸ ਤੋਂ ਬਾਅਦ ਆਪਾਂ ਡਿਫੈਕਟ ਜਿਹੜਾ ਆ ਉਹ ਚੀਜ਼ ਨੂੰ ਆਪਾਂ ਐਕਸੈਪਟ ਕਰਾਂਗੇ, ਕਿਉਂਕਿ ਅਸੀਂ ਇਧਰੋਂ ਜਿਹੜੇ ਸੂਟ ਨੇ ਉਹ ਤੁਹਾਨੂੰ ਬਿਲਕੁਲ ਫਰੈਸ਼ ਭੇਜਦੇ ਆ, ਚੈੱਕ ਕਰਕੇ ਭੇਜਦੇ ਆ। ਫਿਰ ਵੀ ਕੋਈ ਕਮੀ ਪੇਸ਼ੀ ਰਹਿੰਦੀ ਆ, ਓਪਨਿੰਗ ਵੀਡੀਓ ਪਾਰਸਲ ਦੀ ਜ਼ਰੂਰ ਬਣਾਇਆ ਕਰੋ, ਬਿਨਾਂ ਸਟਾਪ ਕੀਤੇ, ਬਿਨਾਂ ਕੱਟੇ। ਤੇ ਬਾਕੀ ਨਵਾਂ ਸਟਾਕ ਫਿਰ ਤੁਹਾਡੇ ਲਈ ਲੈ ਕੇ ਆਵਾਂਗੇ ਇਹੀ ਸੋਹਣੇ ਸੋਹਣੇ ਸੂਟ। ਹੁਣ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ। ਹਾਂਜੀ, ਵੀਡੀਓ ਵੇਖਣ ਲਈ।
ਹਾਂ, ਵੀਡੀਓ ਵੇਖਣ ਲਈ ਸਤਿ ਸ਼੍ਰੀ ਅਕਾਲ ਸਭ ਨੂੰ, ਤੇ ਚੈਨਲ ਨੂੰ ਸਾਡੇ ਨਾਲ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।